ਸਰ, ਜਿਹੜੇ ਅੱਜ ਇਹ ਪੁਤਲਾ ਫੂਕਿਆ ਗਿਆ, ਸਰ, ਕੀ ਕਹਿਣਾ?
ਠੀਕ ਹੈ ਸਰ, ਕੀ
ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਧੱਕੇਸ਼ਾਹੀ, ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਜਿਹੜੇ ਉਹਨਾਂ ਦੇ ਹੱਕ ਆ, ਕਿਸਾਨਾਂ ਦੇ ਨਾਲ, ਲਾਭਪਾਤਰੀ ਸਕੀਮਾਂ ਜਿਹੜਾ ਸੈਂਟਰ ਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਸਾਰੇ ਦੇ ਰਹੀ ਆ, ਉਹਦੇ ਲਈ ਲੋਕਾਂ ਦੇ ਕਿਸੇ ਦਾ ਰਾਸ਼ਨ ਕਾਰਡ ਨਹੀਂ ਬਣਦਾ ਸੀ, ਕਿਸੇ ਨੂੰ ਉਹਦੇ ਵਿੱਚ 5 ਲੱਖ ਦਾ ਬੀਮਾ ਨਹੀਂ ਸੀ ਮਿਲਦਾ ਔਰ ਕਿਸੇ ਦਾ ਕੱਚੇ ਘਰਾਂ ਦੇ ਮਕਾਨ ਦੇ ਜੋ ਸਕੀਮਾਂ ਨੇ ਸੈਂਟਰ ਦੀਆਂ, ਉਹਦੇ ਲਈ ਅਸੀਂ ਲਾਭਪਾਤਰ ਲਈ ਪਿੰਡ-ਪਿੰਡ ਜਾ ਕੇ ਇਹ ਕੈਂਪ ਲਾ ਰਹੇ ਸੀਗੇ। ਸੋ ਕੈਂਪ ਲਾਉਣ ਨਾਲ ਇਹਨਾਂ ਨੂੰ ਤਕਲੀਫ ਆ, ਇਹ ਆਪ ਤਾਂ ਕੁਝ ਕਰਦੇ ਨਹੀਂ। ਜਿਹੜਾ ਸਕੀਮਾਂ ਪਹਿਲਾਂ ਤਾਂ ਸਾਰੀਆਂ ਹੈ ਹੀ ਸੈਂਟਰ ਸਕੀਮ, ਸੈਂਟਰ ਸਪਾਂਸਰ ਸਕੀਮਾਂ ਨੇ, ਸੈਂਟਰ ਦੀਆਂ ਨੇ। ਫਿਰ ਹੁਣ ਇਹਨਾਂ ਨੂੰ ਹੋਰ ਬਹਾਨਾ ਲੱਭ ਗਿਆ, ਕਹਿੰਦੇ ਜੀ ਤੁਸੀਂ ਡਾਟਾ ਚੋਰੀ ਕਰ ਰਹੇ ਹੋ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਦੋਂ ਸਾਡੀਆਂ ਬੀਬੀਆਂ ਭੈਣਾਂ ਦਾ 50 ਲੱਖ ਐਪਲੀਕੇਸ਼ਨਾਂ ਕੀ ਲਈਆਂ ਸੀ ਵੀ 1000 ਰੁਪਇਆ ਦਿਆ ਕਰਾਂਗੇ, ਉਦੋਂ ਡਾਟਾ ਚੋਰੀ ਨਹੀਂ ਹੋਇਆ। ਹੁਣ ਡਾਟਾ ਚੋਰੀ ਹੋਣ ਲੱਗ ਗਿਆ ਕਿ ਜਦੋਂ ਆਪਾਂ ਬੈਂਕ ਜਾਂਦੇ ਹਾਂ, ਅਕਾਊਂਟ ਖੁਲਾਉਂਦੇ ਹਾਂ, ਉੱਥੇ ਵੀ ਆਪਣਾ ਜਿਹੜਾ ਆਧਾਰ ਕਾਰਡ ਦਿੰਦੇ ਆ, ਸਾਰੀ ਡਿਟੇਲ ਦਿੰਦੇ ਆ, ਪਾਸਪੋਰਟ ਬਣਾਉਂਦੇ ਆ, ਉਹਦੇ ਨਾਲ ਤਾਂ ਕੋਈ ਚੋਰੀ ਹੁੰਦਾ ਨਹੀਂ। ਜੇ ਕਿਸੇ ਗਰੀਬ ਦਾ ਘਰ ਬਣਦਾ, ਜੇ ਕਿਸੇ ਮਜ਼ਦੂਰ ਦਾ ਘਰ ਬਣਦਾ, ਜੇ ਕਿਸੇ ਦੀ ਬਜ਼ੁਰਗ ਦੀ ਪੈਨਸ਼ਨ ਲੱਗਦੀ ਆ, ਜੇ ਕਿਸਾਨਾਂ ਦੀ ਜਿਹੜੀ ਸਕੀਮ ਆ, ਕਿਸਾਨ ਨਿਧੀ ਸਕੀਮ ਆ, 6000 ਰੁਪਇਆ ਕਿਸਾਨਾਂ ਨੂੰ ਦੇਣਾ, ਉਹਦੇ ਪੇਪਰ ਬਣਦੇ ਆ, ਉਹਦੀ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਆ ਆਮ ਆਦਮੀ ਪਾਰਟੀ ਨੂੰ। ਸੋ ਇਹ ਆਮ ਆਦਮੀ ਪਾਰਟੀ ਨੇ 3.5 ਸਾਲ 'ਚ ਕੁਛ ਕੀਤਾ ਨਹੀਂ। ਹੁਣ ਆਮ ਆਦਮੀ ਪਾਰਟੀ ਨਹੀਂ, ਐਕਚੁਅਲ ਦੇ ਵਿੱਚ, ਅਸਲ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਦਿੱਲੀ ਵਾਲੇ ਉੱਥੋਂ ਹਾਰ ਕੇ, ਲੁੱਟ ਕੇ ਹੁਣ ਪੰਜਾਬ ਨੂੰ ਲੁੱਟਣ ਆਏ ਆ।
ਸਭ ਕਿਸ ਤਰੀਕੇ ਦੀ ਬੁਖਲਾਹਟ ਲੱਗਦੀ ਹੈ?
ਤੇ ਬੁਖਲਾਹਟ ਇਹ ਆ ਜੀ ਕਿ ਉਹਨਾਂ ਨੂੰ ਪਤਾ ਵੀ ਅਗਲੇ 1.5 ਸਾਲ ਜਦੋਂ ਇਲੈਕਸ਼ਨ ਆਉਣੀਆਂ 2027 ਦੇ ਵਿੱਚ, ਇਹ 2027 ਦੀ ਬੁਖਲਾਹਟ ਆ ਉਹਨਾਂ ਦੀ। ਉਹਨਾਂ ਨੂੰ ਇਹ ਪਤਾ ਵੀ ਅਸੀਂ ਆਉਣਾ ਨਹੀਂ। ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜ ਰਹੇ ਆ।
ਅੱਗੇ ਤੋਂ ਜਿਹੜੇ ਕੈਂਪ ਹੈਗੇ ਜਾਰੀ ਰਹਿਣਗੇ ਪਿੰਡਾਂ ਦੇ ਵਿੱਚ?
ਬਿਲਕੁਲ ਜਾਰੀ ਰਹਿਣਗੇ ਜੀ। ਇਹ ਸਾਡੀ ਜਿਹੜੀ CSC, ਜਿਹੜੀ ਕਾਮਨ ਸਰਵਿਸਿਜ਼ ਸਕੀਮ ਆ, ਉਹਦੇ ਅੰਡਰ ਸੈਂਟਰ ਦੀ ਸਕੀਮ ਆ, ਆਥੋਰਾਈਜ਼ ਦਾ ਲਾਇਸੈਂਸ ਮਿਲੇ ਹੋਏ ਆ, ਉਹ ਅਸੀਂ ਲੈ ਕੇ ਇਹਨਾਂ ਲੋਕਾਂ ਦੇ ਸਕੀਮਾਂ ਬਣਾ ਰਹੇ ਆ। ਤੁਸੀਂ ਮੈਨੂੰ ਦੱਸੋ, ਜੇ ਗਰੀਬ ਨੂੰ ਕੋਈ ਲਾਹਾ ਮਿਲਦਾ ਤਾਂ ਇਹਨਾਂ ਨੂੰ ਕੀ ਤਕਲੀਫ ਆ ਉਹਦੀ? ਸੋ ਇਹ ਲੋਕਾਂ ਨੂੰ ਜਾਣ ਕੇ ਇਹ ਬੰਦ ਕਰਾਉਣਾ ਚਾਹੁੰਦੇ ਆ ਤਾਂ ਕਿ ਸਕੀਮਾਂ ਨਾ ਮਿਲਣ, ਪਰ ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ, ਮਜ਼ਦੂਰ ਦੇ ਨਾਲ, ਕਿਸਾਨਾਂ ਦੇ ਨਾਲ ਪਿੰਡ-ਪਿੰਡ ਜਾ ਕੇ ਇਹ ਕੈਂਪ ਲਾਊਗੀ, ਕੈਂਪਾਂ ਦੇ ਨਾਲ ਖੜੇ ਆ।
ਸਰ, ਪਰ ਆਪ ਵਿਧਾਇਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਜਿਹੜੀ ਕਿ ਇਹ ਸੁਵਿਧਾਵਾਂ ਜਿਹੜੇ ਹੈਗੇ ਸੇਵਾ ਕੇਂਦਰਾਂ ਦੇ ਵਿੱਚ ਵੀ ਮੌਜੂਦ ਹੈਗੀਆਂ, ਵੀ ਉਹਨਾਂ ਨੂੰ ਲੋੜ ਨਹੀਂ ਕੈਂਪ ਲਾਉਣ ਦੀ।
ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਜਦੋਂ ਅਸੀਂ ਕੈਂਪ ਲਾਉਂਦੇ ਆ, 5-5, 600 ਆਦਮੀ ਆਉਂਦਾ। ਜੇ ਉਹਨਾਂ 'ਚ ਕਰਦੇ ਹੁਣ ਤਾਂ ਲੋਕੀ ਕਿਉਂ ਆਉਣ?
ਅੱਜ ਤੱਕ ਲੋਕਾਂ ਦੇ ਪੈਨਸ਼ਨਾਂ ਨਹੀਂ ਲੱਗੀਆਂ, ਉਹ ਵਿਚਾਰਿਆਂ ਦੇ ਗੋਡਿਆਂ ਦਾ ਇਲਾਜ ਨਹੀਂ ਹੋਇਆ ਬਜ਼ੁਰਗਾਂ ਦਾ। ਜਦੋਂ ਕਾਰਡ ਮੌਕੇ ਤੇ ਦਿੰਦੇ ਆ, ਉਹ ਆਥੋਰਾਈਜ਼ ਕਾਰਡ ਆ, ਇਹ ਤਾਂ ਫਾਰਮ ਭਰਵਾ ਕੇ ਜਾ ਕੇ ਸੁੱਟ ਦਿੰਦੇ ਆ। ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਮੌਕੇ ਤੇ ਸਾਨੂੰ ਕਾਰਡ ਮਿਲਿਆ, ਮੌਕੇ ਤੇ ਲੋਕਾਂ ਨੂੰ ਸਹੂਲਤਾਂ ਮਿਲੀਆਂ। ਜਿਹੜੀ ਭਾਜਪਾ ਦੀ ਸਰਕਾਰ ਆ, ਭਾਵ ਬੀਜੇਪੀ ਦੀ, ਸਾਡੇ ਕਾਰਿਆਕਰਤਾ ਨੇ, ਉਹਨਾਂ ਨੇ ਘਰ ਉਹਨਾਂ ਦੇ ਜਾ ਕੇ, ਉਹਨਾਂ ਦੇ ਦਰ ਦੇ ਉੱਪਰ, ਉਹਨਾਂ ਦੇ ਦਰਵਾਜ਼ੇ ਉੱਪਰ ਜਾ ਕੇ ਇਹ ਸਕੀਮਾਂ ਦੇ ਰਹੇ ਆ। ਇਸ ਕਰਕੇ ਲੋਕ ਸਾਡੇ ਨਾਲ ਜੁੜ ਰਹੇ ਆ। ਇਹਨਾਂ ਨੂੰ ਇਸੇ ਗੱਲ ਦੀ ਤਕਲੀਫ ਆ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਕਿਉਂ ਜੁੜ ਰਹੇ ਆ।
ਅੱਛਾ ਢਿੱਲੋਂ ਸਾਹਿਬ, ਇਹਨਾਂ ਦੇ ਦਿੱਲੀ ਤੋਂ ਆਏ ਜਿਹੜੇ ਲੀਡਰ ਨੇ, ਉਹ ਕਹਿ ਰਹੇ ਨੇ ਸਾਮ ਦਾਮ ਦੰਡ ਭੇਦ ਵਰਤੋ 2027, ਲੱਗਦਾ ਉਹ ਸ਼ੁਰੂ ਹੋ ਗਿਆ?
ਇਹ ਜਿਹੜਾ ਸ਼ਾਮ ਦਾ ਜਿਹੜਾ ਸੋਧੀਆ ਨੇ ਕਿਹਾ ਨਾ ਜੀ, ਦੰਡ ਪੇਵ ਜਿਹੜਾ ਕਿਹਾ, ਉਹਦੇ ਤਹਿਤ ਹੀ ਇਹ ਸਕੀਮ ਆ ਵੀ ਅਸੀਂ ਜੋ ਮਰਜ਼ੀ ਹੋ ਜੇ, ਇਹ ਗੁੰਡਾਗਰਦੀ ਆ, ਅਸੀਂ ਹੋਣ ਨਹੀਂ ਦੇਵਾਂਗੇ। ਲੋਕਾਂ ਦੀਆਂ ਸੇਵਾ ਦੀਆਂ, ਲੋਕਾਂ ਲਈ ਸੇਵਾ ਪ੍ਰਦਾਨ ਕਰ ਰਹੇ ਆ, ਇਹ ਉਹਨੂੰ ਰੋਕ ਰਹੇ ਆ। ਲੋਕ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਅੱਛਾ, ਤੁਸੀਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਵੀ ਇਹਨਾਂ ਦੀ ਵਾਪਸ ਕਰਾਈ ਆ, ਉਹਨੂੰ ਲੈ ਕੇ ਕਹੋਗੇ? ਉਹਦਾ ਵੀ ਇਹਨਾਂ ਨੂੰ ਰੋਸ ਲੱਗਦਾ।
ਦੇਖੋ, ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ ਉਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਸੀ। ਮੈਂ ਖੁਦ ਕਿਹਾ, ਮੈਂ ਕਿਸਾਨ ਦਾ ਪੁੱਤ ਆ, ਮੈਂ ਕਿਹਾ ਪੰਜਾਬ ਦੇ ਵਿੱਚ ਜੇ ਜ਼ਮੀਨ ਨਹੀਂ ਹੋਏਗੀ, ਖੇਤੀਬਾੜੀ ਨਹੀਂ ਹੋਏਗੀ, ਆਪਣਾ ਖੇਤੀ ਪ੍ਰਧਾਨ ਸੂਬਾ, ਤਾਂ ਆਪਾਂ ਤਬਾਹ ਹੋ ਜਾਵਾਂਗੇ। ਉਹ ਸਕੀਮ ਤਬਾਹ ਵਾਲੀ ਸੀ, ਉਹਦੇ ਵਿਰੁੱਧ ਵੀ ਅਸੀਂ ਸਖਤ ਆਵਾਜ਼ ਉਠਾਈ। ਮੈਂ ਸਰਬ ਜਿਹੜੀ ਐਸਕੇਐਮ ਦੀ ਜਿਹੜੀ ਇਹਨਾਂ ਦੀ ਮੀਟਿੰਗ ਸੀ ਸਰਬ ਪਾਰਟੀ, ਉਹਦੇ 'ਚ ਵੀ ਅਸੀਂ ਜਾ ਕੇ ਧੜੱਲੇ ਨਾਲ ਕਿਹਾ ਕਿ ਅਸੀਂ ਕਿਸਾਨਾਂ ਨਾਲ ਚਟਾਨ ਵਾਂਗੂ ਖੜੇ ਹਾਂ। ਇਹਨਾਂ ਨੂੰ ਉਹ ਸਕੀਮ ਵਾਪਸ ਲੈਣੀ ਪਈ। ਹੁਣ ਜਿਹੜੀਆਂ ਇਹ ਸਕੀਮਾਂ ਨੇ, ਇਹ ਵੀ ਲੋਕਾਂ ਦੇ ਭਲੇ ਲਈ ਆ, ਇਹਨਾਂ ਨੂੰ ਤਕਲੀਫ ਆ, ਹੋਰ ਕੋਈ ਗੱਲ ਨਹੀਂ।
ਲੱਗਦਾ ਜੀ ਪੰਜਾਬ 'ਚ ਭਾਜਪਾ ਦੀ ਪ੍ਰਚੰਡ ਲਹਿਰ ਚੱਲਦੀ ਹੈ, ਉਸ ਤੋਂ ਡਰ ਰਹੇ ਨੇ ਇਹ?
ਬਿਲਕੁਲ ਚੱਲ ਰਹੀ ਹੈ ਜੀ, ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਆਉਣ ਵਾਲੀ ਸਰਕਾਰ 2027 ਚ ਭਾਰਤੀ ਜਨਤਾ ਪਾਰਟੀ ਦੀ ਆਏਗੀ, ਉਸੇ ਗੱਲ ਤੋਂ ਉਹਨਾਂ ਨੂੰ ਡਰ ਆ।
ਸਰ, ਇੱਕ ਜਿਹੜਾ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਚੱਲ ਰਹੀ ਹੈ ਇਲੈਕਸ਼ਨ ਨੂੰ ਲੈ ਕੇ, ਉਹਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਜਾਂ ਪਾਰਟੀ ਹਾਈ ਕਮਾਂਡ ਨੂੰ ਕਹਿੰਦੇ ਹੋ?
ਦੇਖੋ, ਉਹ ਜਿਹੜੀ ਗੱਲ ਆ ਉਹ ਸੈਂਟਰ ਦੀ ਗੱਲ ਆ। ਅਸੀਂ ਆਪਦੇ ਵੱਲੋਂ ਜੋ ਭਾਰਤੀ ਜਨਤਾ ਪਾਰਟੀ ਦਾ ਕਾਡਰ ਆ, ਉਹ ਜੋ ਕਰਨਾ ਉਹ ਪੂਰੇ ਜ਼ੋਰ ਨਾਲ ਕਰ ਰਿਹਾ।
ਸਰ, ਜਿਹੜੇ ਅੱਜ ਇਹ ਪੁਤਲਾ ਫੂਕਿਆ ਗਿਆ, ਸਰ ਕੀ ਕਹਿਣਾ ਸਰ?
ਠੀਕ ਹੈ ਸਰ, ਕੀ
ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਧੱਕੇਸ਼ਾਹੀ, ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਜਿਹੜੇ ਉਹਨਾਂ ਦੇ ਹੱਕ ਆ, ਕਿਸਾਨਾਂ ਦੇ ਨਾਲ, ਲਾਭਪਾਤਰੀ ਸਕੀਮਾਂ ਜਿਹੜਾ ਸੈਂਟਰ ਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਸਾਰੇ ਦੇ ਰਹੀ ਆ, ਉਹਦੇ ਲਈ ਲੋਕਾਂ ਦੇ ਕਿਸੇ ਦਾ ਰਾਸ਼ਨ ਕਾਰਡ ਨਹੀਂ ਬਣਦਾ ਸੀ, ਕਿਸੇ ਨੂੰ ਉਹਦੇ ਵਿੱਚ 5 ਲੱਖ ਦਾ ਬੀਮਾ ਨਹੀਂ ਸੀ ਮਿਲਦਾ ਔਰ ਕਿਸੇ ਦਾ ਕੱਚੇ ਘਰਾਂ ਦੇ ਮਕਾਨ ਦੇ ਜੋ ਸਕੀਮਾਂ ਨੇ ਸੈਂਟਰ ਦੀਆਂ, ਉਹਦੇ ਲਈ ਅਸੀਂ ਲਾਭਪਾਤਰ ਲਈ ਪਿੰਡ-ਪਿੰਡ ਜਾ ਕੇ ਇਹ ਕੈਂਪ ਲਾ ਰਹੇ ਸੀਗੇ। ਸੋ ਕੈਂਪ ਲਾਉਣ ਨਾਲ ਇਹਨਾਂ ਨੂੰ ਤਕਲੀਫ ਆ, ਇਹ ਆਪ ਤਾਂ ਕੁਝ ਕਰਦੇ ਨਹੀਂ। ਜਿਹੜਾ ਸਕੀਮਾਂ ਪਹਿਲਾਂ ਤਾਂ ਸਾਰੀਆਂ ਹੈ ਹੀ ਸੈਂਟਰ ਸਕੀਮ, ਸੈਂਟਰ ਸਪਾਂਸਰ ਸਕੀਮਾਂ ਨੇ, ਸੈਂਟਰ ਦੀਆਂ ਨੇ। ਫਿਰ ਹੁਣ ਇਹਨਾਂ ਨੂੰ ਹੋਰ ਬਹਾਨਾ ਲੱਭ ਗਿਆ, ਕਹਿੰਦੇ ਜੀ ਤੁਸੀਂ ਡਾਟਾ ਚੋਰੀ ਕਰ ਰਹੇ ਹੋ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਦੋਂ ਸਾਡੀਆਂ ਬੀਬੀਆਂ ਭੈਣਾਂ ਦਾ 50 ਲੱਖ ਐਪਲੀਕੇਸ਼ਨਾਂ ਕੀ ਲਈਆਂ ਸੀ ਵੀ 1000 ਰੁਪਇਆ ਦਿਆ ਕਰਾਂਗੇ, ਉਦੋਂ ਡਾਟਾ ਚੋਰੀ ਨਹੀਂ ਹੋਇਆ?
ਹੁਣ ਡਾਟਾ ਚੋਰੀ ਹੋਣ ਲੱਗ ਗਿਆ ਕਿ ਜਦੋਂ ਆਪਾਂ ਬੈਂਕ ਜਾਂਦੇ ਹਾਂ, ਅਕਾਊਂਟ ਖੁਲਾਉਂਦੇ ਹਾਂ, ਉੱਥੇ ਵੀ ਆਪਣਾ ਜਿਹੜਾ ਆਧਾਰ ਕਾਰਡ ਦਿੰਦੇ ਆ, ਸਾਰੀ ਡਿਟੇਲ ਦਿੰਦੇ ਆ, ਪਾਸਪੋਰਟ ਬਣਾਉਂਦੇ ਆ, ਉਹਦੇ ਨਾਲ ਤਾਂ ਕੋਈ ਚੋਰੀ ਹੁੰਦਾ ਨਹੀਂ। ਜੇ ਕਿਸੇ ਗਰੀਬ ਦਾ ਘਰ ਬਣਦਾ, ਜੇ ਕਿਸੇ ਮਜ਼ਦੂਰ ਦਾ ਘਰ ਬਣਦਾ, ਜੇ ਕਿਸੇ ਬਜ਼ੁਰਗ ਦੀ ਪੈਨਸ਼ਨ ਲੱਗਦੀ ਆ, ਜੇ ਕਿਸਾਨਾਂ ਦੀ ਜਿਹੜੀ ਸਕੀਮ ਆ, ਕਿਸਾਨ ਨਿਧੀ ਸਕੀਮ ਆ, 6000 ਰੁਪਇਆ ਕਿਸਾਨਾਂ ਨੂੰ ਦੇਣਾ, ਉਹਦੇ ਪੇਪਰ ਬਣਦੇ ਆ, ਉਹਦੀ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਆ ਆਮ ਆਦਮੀ ਪਾਰਟੀ ਨੂੰ। ਸੋ ਇਹ ਆਮ ਆਦਮੀ ਪਾਰਟੀ ਨੇ 3.5 ਸਾਲ 'ਚ ਕੁਛ ਕੀਤਾ ਨਹੀਂ। ਹੁਣ ਆਮ ਆਦਮੀ ਪਾਰਟੀ ਨਹੀਂ, ਐਕਚੁਅਲ ਦੇ ਵਿੱਚ, ਅਸਲ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਦਿੱਲੀ ਵਾਲੇ ਉੱਥੋਂ ਹਾਰ ਕੇ, ਲੁੱਟ ਕੇ ਹੁਣ ਪੰਜਾਬ ਨੂੰ ਲੁੱਟਣ ਆਏ ਆ।
ਸਭ ਕਿਸ ਤਰੀਕੇ ਦੀ ਬੁਖਲਾਹਟ ਲੱਗਦੀ ਹੈ?
ਤੇ ਬੁਖਲਾਹਟ ਇਹ ਆ ਜੀ ਕਿ ਉਹਨਾਂ ਨੂੰ ਪਤਾ ਵੀ ਅਗਲੇ 1.5 ਸਾਲ ਜਦੋਂ ਇਲੈਕਸ਼ਨ ਆਉਣੀਆਂ 2027 ਦੇ ਵਿੱਚ, ਇਹ 2027 ਦੀ ਬੁਖਲਾਹਟ ਆ ਉਹਨਾਂ ਦੀ। ਉਹਨਾਂ ਨੂੰ ਇਹ ਪਤਾ ਵੀ ਅਸੀਂ ਆਉਣਾ ਨਹੀਂ। ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜ ਰਹੇ ਆ।
ਅੱਗੇ ਤੋਂ ਜਿਹੜੇ ਕੈਂਪ ਹੈਗੇ ਜਾਰੀ ਰਹਿਣਗੇ ਪਿੰਡਾਂ ਦੇ ਵਿੱਚ?
ਬਿਲਕੁਲ ਜਾਰੀ ਰਹਿਣਗੇ ਜੀ। ਇਹ ਸਾਡੀ ਜਿਹੜੀ CSC, ਜਿਹੜੀ ਕਾਮਨ ਸਰਵਿਸਿਜ਼ ਸਕੀਮ ਆ, ਉਹਦੇ ਅੰਡਰ ਸੈਂਟਰ ਦੀ ਸਕੀਮ ਆ, ਆਥੋਰਾਈਜ਼ ਦਾ ਲਾਇਸੈਂਸ ਮਿਲੇ ਹੋਏ ਆ, ਉਹ ਅਸੀਂ ਲੈ ਕੇ ਇਹਨਾਂ ਲੋਕਾਂ ਦੇ ਸਕੀਮਾਂ ਬਣਾ ਰਹੇ ਆ। ਤੁਸੀਂ ਮੈਨੂੰ ਦੱਸੋ, ਜੇ ਗਰੀਬ ਨੂੰ ਕੋਈ ਲਾਹਾ ਮਿਲਦਾ ਤਾਂ ਇਹਨਾਂ ਨੂੰ ਕੀ ਤਕਲੀਫ ਆ ਉਹਦੀ? ਸੋ ਇਹ ਲੋਕਾਂ ਨੂੰ ਜਾਣ ਕੇ ਇਹ ਬੰਦ ਕਰਾਉਣਾ ਚਾਹੁੰਦੇ ਆ ਤਾਂ ਕਿ ਸਕੀਮਾਂ ਨਾ ਮਿਲਣ, ਪਰ ਭਾਰਤੀ ਜਨਤਾ ਪਾਰਟੀ ਗਰੀਬਾਂ ਦੇ ਨਾਲ, ਮਜ਼ਦੂਰ ਦੇ ਨਾਲ, ਕਿਸਾਨਾਂ ਦੇ ਨਾਲ ਪਿੰਡ ਪਿੰਡ ਜਾ ਕੇ ਇਹ ਕੈਂਪ ਲਾਊਗੀ, ਕੈਂਪਾਂ ਦੇ ਨਾਲ ਖੜੇ ਆ।
ਪਰ ਆਪ ਵਿਧਾਇਕਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਜਿਹੜੀ ਕਿ ਇਹ ਸੁਵਿਧਾਵਾਂ ਜਿਹੜੇ ਹੈਗੇ ਸੇਵਾ ਕੇਂਦਰਾਂ ਦੇ ਵਿੱਚ ਵੀ ਮੌਜੂਦ ਹੈਗੀਆਂ, ਵੀ ਉਹਨਾਂ ਨੂੰ ਲੋੜ ਨਹੀਂ ਕੈਂਪ ਲਾਉਣ ਦੀ।
ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਜਦੋਂ ਅਸੀਂ ਕੈਂਪ ਲਾਉਂਦੇ ਆ, 5-5, 600 ਆਦਮੀ ਆਉਂਦਾ। ਜੇ ਉਹਨਾਂ 'ਚ ਕਰਦੇ ਹੁਣ ਤਾਂ ਲੋਕੀ ਕਿਉਂ ਆਉਣ? ਅੱਜ ਤੱਕ ਲੋਕਾਂ ਦੇ ਪੈਨਸ਼ਨਾਂ ਨਹੀਂ ਲੱਗੀਆਂ, ਉਹ ਵਿਚਾਰਿਆਂ ਦੇ ਗੋਡਿਆਂ ਦਾ ਇਲਾਜ ਨਹੀਂ ਹੋਇਆ ਬਜ਼ੁਰਗਾਂ ਦਾ। ਜਦੋਂ ਕਾਰਡ ਮੌਕੇ ਤੇ ਦਿੰਦੇ ਆ, ਉਹ ਆਥੋਰਾਈਜ਼ ਕਾਰਡ ਆ, ਇਹ ਤਾਂ ਫਾਰਮ ਭਰਵਾ ਕੇ ਜਾ ਕੇ ਸੁੱਟ ਦਿੰਦੇ ਆ। ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਮੌਕੇ ਤੇ ਸਾਨੂੰ ਕਾਰਡ ਮਿਲਿਆ, ਮੌਕੇ ਤੇ ਲੋਕਾਂ ਨੂੰ ਸਹੂਲਤਾਂ ਮਿਲੀਆਂ। ਜਿਹੜੀ ਭਾਜਪਾ ਦੀ ਸਰਕਾਰ ਆ, ਭਾਵ ਬੀਜੇਪੀ ਦੀ, ਸਾਡੇ ਕਾਰਿਆਕਰਤਾ ਨੇ, ਉਹਨਾਂ ਨੇ ਘਰ ਉਹਨਾਂ ਦੇ ਜਾ ਕੇ, ਉਹਨਾਂ ਦੇ ਦਰ ਦੇ ਉੱਪਰ, ਉਹਨਾਂ ਦੇ ਦਰਵਾਜ਼ੇ ਉੱਪਰ ਜਾ ਕੇ ਇਹ ਸਕੀਮਾਂ ਦੇ ਰਹੇ ਆ। ਇਸ ਕਰਕੇ ਲੋਕ ਸਾਡੇ ਨਾਲ ਜੁੜ ਰਹੇ ਆ। ਇਹਨਾਂ ਨੂੰ ਇਸੇ ਗੱਲ ਦੀ ਤਕਲੀਫ ਆ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਕਿਉਂ ਜੁੜ ਰਹੇ।
ਅੱਛਾ ਢਿੱਲੋਂ ਸਾਹਿਬ, ਇਹਨਾਂ ਦੇ ਦਿੱਲੀ ਤੋਂ ਆਏ ਜਿਹੜੇ ਲੀਡਰ ਨੇ, ਉਹ ਕਹਿ ਰਹੇ ਨੇ ਸਾਮ ਦਾਮ ਦੰਡ ਭੇਦ ਵਰਤੋ 2027, ਲੱਗਦਾ ਉਹ ਸ਼ੁਰੂ ਹੋ ਗਿਆ?
ਇਹ ਜਿਹੜਾ ਸ਼ਾਮ ਦਾ ਜਿਹੜਾ ਸੋਧੀਆ ਨੇ ਕਿਹਾ ਨਾ ਜੀ, ਦੰਡ ਪੇਵ ਜਿਹੜਾ ਕਿਹਾ, ਉਹਦੇ ਤਹਿਤ ਹੀ ਇਹ ਸਕੀਮ ਆ ਵੀ ਅਸੀਂ ਜੋ ਮਰਜ਼ੀ ਹੋ ਜੇ, ਇਹ ਗੁੰਡਾਗਰਦੀ ਆ, ਅਸੀਂ ਹੋਣ ਨਹੀਂ ਦੇਵਾਂਗੇ। ਲੋਕਾਂ ਦੀਆਂ ਸੇਵਾ ਦੀਆਂ, ਲੋਕਾਂ ਲਈ ਸੇਵਾ ਪ੍ਰਦਾਨ ਕਰ ਰਹੇ ਆ, ਇਹ ਉਹਨੂੰ ਰੋਕ ਰਹੇ ਆ। ਲੋਕ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ।
ਅੱਛਾ, ਤੁਸੀਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਵੀ ਇਹਨਾਂ ਦੀ ਵਾਪਸ ਕਰਾਈ ਆ, ਉਹਨੂੰ ਲੈ ਕੇ ਕਹੋਗੇ? ਉਹਦਾ ਵੀ ਇਹਨਾਂ ਨੂੰ ਰੋਸ ਲੱਗਦਾ?
ਦੇਖੋ, ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ ਉਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਸੀ। ਮੈਂ ਖੁਦ ਕਿਹਾ, ਮੈਂ ਕਿਸਾਨ ਦਾ ਪੁੱਤ ਆ, ਮੈਂ ਕਿਹਾ ਪੰਜਾਬ ਦੇ ਵਿੱਚ ਜੇ ਜ਼ਮੀਨ ਨਹੀਂ ਹੋਏਗੀ, ਖੇਤੀਬਾੜੀ ਨਹੀਂ ਹੋਏਗੀ, ਆਪਣਾ ਖੇਤੀ ਪ੍ਰਧਾਨ ਸੂਬਾ, ਤਾਂ ਆਪਾਂ ਤਬਾਹ ਹੋ ਜਾਵਾਂਗੇ। ਉਹ ਸਕੀਮ ਤਬਾਹ ਵਾਲੀ ਸੀ, ਉਹਦੇ ਵਿਰੁੱਧ ਵੀ ਅਸੀਂ ਸਖਤ ਆਵਾਜ਼ ਉਠਾਈ। ਮੈਂ ਸਰਬ ਜਿਹੜੀ SKM ਦੀ ਜਿਹੜੀ ਇਹਨਾਂ ਦੀ ਮੀਟਿੰਗ ਸੀ ਸਰਬ ਪਾਰਟੀ, ਉਹਦੇ 'ਚ ਵੀ ਅਸੀਂ ਜਾ ਕੇ ਧੜੱਲੇ ਨਾਲ ਕਿਹਾ ਕਿ ਅਸੀਂ ਕਿਸਾਨਾਂ ਨਾਲ ਚਟਾਨ ਵਾਂਗੂ ਖੜੇ ਹਾਂ। ਇਹਨਾਂ ਨੂੰ ਉਹ ਸਕੀਮ ਵਾਪਸ ਲੈਣੀ ਪਈ। ਹੁਣ ਜਿਹੜੀਆਂ ਇਹ ਸਕੀਮਾਂ ਨੇ, ਇਹ ਵੀ ਲੋਕਾਂ ਦੇ ਭਲੇ ਲਈ ਆ, ਇਹਨਾਂ ਨੂੰ ਤਕਲੀਫ ਆ, ਹੋਰ ਕੋਈ ਗੱਲ ਨਹੀਂ।
ਲੱਗਦਾ ਜੀ ਪੰਜਾਬ 'ਚ ਭਾਜਪਾ ਦੀ ਪ੍ਰਚੰਡ ਲਹਿਰ ਚੱਲ ਰਹੀ ਹੈ, ਉਸ ਤੋਂ ਡਰ ਰਹੇ ਨੇ ਇਹ?
ਬਿਲਕੁਲ ਚੱਲ ਰਹੀ ਹੈ ਜੀ, ਪੂਰੇ ਜ਼ੋਰ ਨਾਲ ਚੱਲ ਰਹੀ ਹੈ।
ਆਉਣ ਵਾਲੀ ਸਰਕਾਰ 2027 'ਚ ਭਾਰਤੀ ਜਨਤਾ ਪਾਰਟੀ ਦੀ ਆਏਗੀ, ਉਸੇ ਗੱਲ ਤੋਂ ਉਹਨਾਂ ਨੂੰ ਡਰ ਆ।
ਸਰ, ਇੱਕ ਜਿਹੜਾ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਚੱਲ ਰਹੀ ਹੈ ਇਲੈਕਸ਼ਨ ਨੂੰ ਲੈ ਕੇ, ਉਹਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਜਾਂ ਪਾਰਟੀ ਹਾਈ ਕਮਾਂਡ ਨੂੰ ਕਰਦੇ ਹੋ?
ਦੇਖੋ, ਉਹ ਜਿਹੜੀ ਗੱਲ ਆ, ਉਹ ਸੈਂਟਰ ਦੀ ਗੱਲ ਆ। ਅਸੀਂ ਆਪਦੇ ਵੱਲੋਂ ਜੋ ਜੋ ਭਾਰਤੀ ਜਨਤਾ ਪਾਰਟੀ ਦਾ ਕਾਡਰ ਆ, ਉਹ ਜੋ ਕਰਨਾ ਉਹ ਪੂਰੇ ਜ਼ੋਰ ਨਾਲ ਕਰ ਰਿਹਾ।